ਕਿਸ ਤਰੀਕੇ ਸੇ ਦੇਖਦੇ ਆਪ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਸਿੱਖ ਉਹਨਾਂ ਦੇ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਕਿਤੇ ਨਾ ਕਿਤੇ ਜਿਹੜੇ ਐਡੇ ਵੱਡੇ ਜ਼ਖਮ ਨੇ ਉਹਨਾਂ ਦੇ ਉਹਨਾਂ ਦੇ ਕਿਤੇ ਨਾ ਕਿਤੇ ਮਲਮ ਲੱਗੀ ਬਹੁਤ ਤਕਲੀਫ ਉਹ ਪਰਿਵਾਰ ਉਹ ਬਹੁਤ ਦੁਖੀ ਪਰਿਵਾਰ ਪਿਛਲੇ ਇੰਨੇ ਸਾਲਾਂ ਦੇ ਇੱਕ ਤਾਂ ਸਾਰਾ ਕੁਝ ਗਵਾ ਲਿਆ ਇਹ ਜਿਹੜਾ ਕੇਸ ਸੀ ਹਾਦਰ ਤੇ ਬੀਟਾ ਦੋਨਾਂ ਨੂੰ ਇਹ ਸਰਜਨ ਕੁਮਾਰ ਨੇ ਤੇ ਇਹਦੇ ਗੁੰਡਿਆਂ ਨੇ ਉਹਨਾਂ ਨੂੰ ਜਲਾ ਦਿੱਤਾ ਗਿਆ ਮਾਰ ਦਿੱਤਾ ਗਿਆ ਉਦੋਂ ਬਾਅਦ ਕਾਂਗਰਸ ਸਰਕਾਰ ਦੇਖੋ ਮੈਂ ਕਹਿਣਾ ਨਹੀਂ ਚਾਹੁੰਦਾ ਦੁੱਖ ਹੋਰ ਕਿਉਂ ਹੁੰਦਾ ਹੈ ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਡਾਕਟਰ ਮਨਮੋਨ ਸਿੰਘ ਜੀ 10 ਸਾਲ ਪ੍ਰਾਈਮ ਮਿਨਿਸਟਰ ਸੀ ਜਦੋਂ ਇਹ ਸਾਰੇ ਕੇਸ ਬੰਦ ਹੋਏ ਪਰ ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਜਿਨ੍ਹਾਂ ਨੇ ਇਹ ਸਾਰੇ ਕੇਸ ਸਿੱਖਾਂ ਦੇ ਰੀਓਪਨ ਕੀਤੇ ਰੀਓਪਨ ਕੀਤੇ ਤੇ ਕੋਰਟਾਂ ਦੇ ਵਿੱਚ ਦੁਬਾਰਾ ਇਹ ਕੇਸ ਟ੍ਰਾਇਲ ਸ਼ੁਰੂ ਹੋਏ ਉਹਨਾਂ ਨੂੰ ਮੈਂ ਜਾਣਦਾ ਨਹੀਂ ਉਹਨਾਂ ਦਾ ਵੀ ਧੰਨਵਾਦ ਪਰ ਜਿੰਨਾ ਫੂਲਕਾ ਸਾ ਜਿਹੜੇ ਸਿੱਧੀ ਮੈਂ ਸਮਝਦਾ ਜਿਨ੍ਹਾਂ ਦੀ ਇਹ ਕੇਸਾਂ ਦੇ ਵਿੱਚ ਬਹੁਤ ਵੱਡੀ ਸਮਾਜ ਨੂੰ ਇੱਕ ਕਾਨੂੰਨ ਦੇ ਵਿਸ਼ਵਾਸ ਨੂੰ ਉਹਨਾਂ ਨੇ ਦੁਬਾਰਾ ਜਿਉਂਦਾ ਖੜ੍ਹਣ ਲਈ ਉਹਨਾਂ ਦਾ ਧੰਨਵਾਦ ਕਰਦਾ ਵੀ ਜੋ ਪ੍ਰਧਾਨ ਮੰਤਰੀ ਜੀ ਨੇ ਐਸਆਈਟੀ ਬਣਾ ਕੇ ਹਰ ਕੇਸ ਦੀ ਦੁਬਾਰਾ ਫਾਈਨਡਿੰਗ ਕਰਕੇ ਕੋਰਟ 'ਚ ਲਿਆਂਦਾ ਤੇ ਸਬੂਤਾਂ ਸਵੇਤ ਅੱਜ ਉਹਨਾਂ ਨੂੰ ਸਜ਼ਾ ਮਿਲਣੀ ਸ਼ੁਰੂ ਹੋਈ ਹੈ ਹਜੇ ਬਹੁਤ ਵੱਡੇ ਦਰਦ ਨੇ ਇਹ ਇੱਕ ਮਲਮ ਲੱਗਣੀ ਸ਼ੁਰੂ ਹੋਈ ਆ ਤੁਸੀਂ ਇਹ ਦੇਖੋਗੇ ਅੱਜ ਇਹ ਇੱਕ ਬੰਦਾ ਨਹੀਂ ਹੋਰ ਬਹੁਤ ਕੇਸ ਨੇ ਜਿਹੜਾ ਦਾ ਟ੍ਰਾਇਲ ਚੱਲ ਰਿਹਾ ਤੇ ਉਹ ਕੇਸ ਆਉਣ ਵਾਲੇ ਦਿਨਾਂ ਚ ਸੱਜਨ ਕੁਮਾਰ ਟਾਈਟਲਰ ਕਮਲ ਲਾਟ ਪੂਰ ਥੱਲੇ ਜਿਹੜੇ ਬੜੇ ਵੱਡੇ ਇਹਨਾਂ ਦੇ ਗੈਂਗ ਨੇ ਗਾਂਧੀ ਫੈਮਿਲੀ ਦੇ ਉਹਨਾਂ ਨੂੰ ਸਜ਼ਾ ਮਿਲਦੀਆਂ ਜਿਹੜੀਆਂ ਉਹ ਸ਼ੁਰੂ ਹੋ ਗਈਆਂ ਤੇ ਸਾਰੇ ਸਿੱਖਾਂ ਦਾ ਦਰਦ ਦਾ ਜਿਹੜਾ ਉਹ ਪ੍ਰਧਾਨ ਮੰਤਰੀ ਜੀ ਨੇ ਅੱਜ ਉਸ ਦਰਦ ਨੂੰ ਵੰਡ ਕੇ ਦਿਖਾਇਆ ਜਿਹੜਾ ਕੰਮ ਕਿਸੇ ਨੇ ਨਹੀਂ ਕੀਤਾ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਦੇਖੋ ਜੇ ਇਹ ਹੀ ਫੈਸਲੇ ਇਹ ਹੀ ਫੈਸਲੇ ਸਿੱਖਾਂ ਦੇ ਹੱਕ 'ਚ ਦੋਸ਼ੀਆਂ ਦੇ ਉਲਟ ਵਿਧਾਨ ਸਭਾ ਇਲੈਕਸ਼ਨ ਤੋਂ ਪਹਿਲਾਂ ਆਏ ਹੁੰਦੇ ਤੇ ਕੀ ਕਹਿਣਾ ਸੀ ਇਹ ਪੋਲਿਟੀਕਲ ਹੈ ਜੀ ਇਹ ਸਿੱਖਾਂ ਦੇ ਵੋਟਾਂ ਲੈਣ ਲਈ ਹੈ ਨਹੀਂ ਇਹ ਫੈਸਲੇ ਸਰਕਾਰ ਬਣਨ ਤੋਂ ਬਾਅਦ ਆਏ ਜਦੋਂ ਭਾਜਪਾ ਦੀ ਸਰਕਾਰ ਬਣ ਚੁੱਕੀ ਹੈ ਦਿੱਲੀ 'ਚ ਉਦੋਂ ਇਹ ਫੈਸਲੇ ਆਏ ਵੀ ਇਹ ਵੀ ਕਿਸੇ ਚੀਜ਼ ਦਾ ਸਿਆਸਤ ਨਾਲ ਸੰਬੰਧਿਤ ਨਹੀਂ ਵੋਟਾਂ ਦੇ ਨਾਲ ਸੰਬੰਧ ਨਹੀਂ ਤੇ ਮੈਂ ਫੇਰ ਇੱਕ ਵਾਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਦਾ ਸਾਡੇ ਫੂਲਕਾ ਜੀ ਦਾ ਕੋਰਟਸ ਦੇ ਜੱਜ ਸਾਹਿਬਾਨ ਦਾ ਪਰ ਬਹੁਤ ਦੁੱਖ ਹੋਇਆ ਜਿਹੜੇ 25000 ਪਰਿਵਾਰ ਨੇ ਨਾ ਜਿਨ੍ਹਾਂ ਨੂੰ ਕੋ-ਕੋ ਕੇ ਮਾਰਿਆ ਗਿਆ ਜਾਲੇ ਆ ਗਿਆ ਮਰੇ ਚਿੰਨੇ ਮਰਜੀ ਹੋਣ ਪਰ ਇੱਕ ਜੇ ਇੱਕ ਮਰਿਆ ਨਾ ਤੇ ਬਾਕੀ ਉਹਦੇ ਵਾਈਫ ਉਹਦੇ ਬੱਚੇ ਉਹਦੇ ਉਹ ਵੀ ਮਰ ਗਏ ਨਾ ਉਹਨਾਂ ਨੂੰ ਪੜ੍ਹਾਈਆਂ ਮਿਲੀਆਂ ਨਾ ਉਹਨਾਂ ਨੂੰ ਜ਼ਿੰਦਗੀ ਚੰਗੀ ਮਿਲੀ ਨਾ ਉਹ ਕਿਤੇ ਚੰਗੀ ਜ਼ਿੰਦਗੀ ਜੋ ਸਕਿਆ ਉਹ ਤਾਂ ਬੰਦੇ ਫਲੈਟਾਂ 'ਚ ਕਮਰਿਆਂ 'ਚ ਕੋਟਰਾਂ 'ਚ ਦੋ ਦੋ ਇੱਕ ਇੱਕ ਮਰ ਲੇ ਦੀਆਂ 'ਚ ਉਹ ਧੱਕੇ ਖਾ ਕੇ ਉਹਨਾਂ ਨੇ ਜ਼ਿੰਦਗੀ ਬਤੀਤ ਕੀਤੀ ਹੈ ਤੇ ਇਸ ਕਰਕੇ ਇਹ ਦੁੱਖ ਬਹੁਤ ਵੱਡਾ ਹੈ ਅੱਜ ਜਿਹੜਾ ਜਿਹਨੂੰ ਮੱਲਮ ਲੱਗੀ ਆ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਮੈਂ ਤੁਹਾਨੂੰ ਬਾਰ ਬਾਰ ਕਹਿਣਾ ਅੱਜ ਮੈਂ ਫੂਲਕਾ ਜੀ ਦਾ ਸੁਣ ਰਿਹਾ ਸੀ ਜਿਹੜੇ ਬੀਜੇਪੀ ਨਾਲ ਕੋਈ ਸੰਬੰਧ ਨਹੀਂਗਾ ਪਰ ਉਹਨਾਂ ਨੇ ਕਿਹਾ ਵੀ ਜੇ ਇੱਕ ਕੋਰਟ ਦੁਆਰਾ ਇਹ ਫੈਸਲੇ ਇਹ ਨਾ ਪ੍ਰਧਾਨ ਮੰਤਰੀ ਕੀ ਲੈਂਦੇ ਵੀ ਐਸਆਈਡੀ ਬਣਾ ਕੇ ਇਹਨਾਂ ਦੀ ਰੀ ਇਨਵੈਸਟੀਗੇਸ਼ਨ ਕਰੋ ਸਾਰਿਆਂ ਦੇ ਕੇਸਾਂ ਸਿੱਖਾਂ ਨੂੰ ਇਨਸਾਫ ਨਹੀਂ ਮਿਲਣਾ ਤੇ ਇਸ ਕਰਕੇ ਐਸੇ ਲੋਕਾਂ ਨੂੰ ਹੋਰ ਜਲਦੀ ਤੋਂ ਜਲਦੀ ਜਿਹੜੇ ਆਪੋ ਅੱਜ ਇੱਕ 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 ਮਤ ਹੋ ਕੇ ਇੱਕ ਮਤ ਹੋ ਕੇ ਸਾਰੇ ਸਿੱਖਾਂ ਨੇ ਪੰਜਾਬੀਆਂ ਨੇ ਇੱਕ ਬਾਦ ਚ ਅੱਜ ਇਹ ਗੱਲ ਕਹਿ ਰਹੇ ਆ ਵੀ ਜੋ ਇਹ ਦੇਸ਼ ਦੇ ਕਾਨੂੰਨ ਨੇ ਸੰਵਿਧਾਨ ਨੇ ਜਿਹੜੀ ਇਹ ਕਿਤਾਬ ਚੱਕੀ ਫਿਰਦੇ ਹੁੰਦੇ ਆ ਨਾ ਇੰਡੀਆ ਲਾਇਸ ਰਾਹੁਲ ਗਾਂਧੀ ਦੀ ਵੀ ਚੱਕੀ ਫਿਰਦੇ ਹੁੰਦੇ ਉਹ ਤਾਂ ਕੱਲੀ ਕਿਤਾਬ ਆ ਤੁਸੀਂ ਤਾਂ ਉਹ ਸੰਵਿਧਾਨ ਉਹ ਸੰਵਿਧਾਨ ਚੋਰ ਚੋਰ ਕੀਤਾ ਤੁਸੀਂ ਉਸ ਸੰਵਿਧਾਨ ਨਾਲ ਖੇਡੇ ਹੋ ਅੱਜ ਤੋਂ ਬਾਅਦ ਜਿਹੜੇ ਪੰਜਾਬ ਦੇ ਇਹਨਾਂ ਦੇ ਐਮਪੀ ਨੇ ਐਮਐਲਏ ਨੇ ਲੀਡਰ ਨੇ ਕਾਂਗਰਸ ਦੇ ਅੱਜ ਤੋਂ ਬਾਅਦ ਤੁਸੀਂ ਸੰਵਿਧਾਨ ਦੀ ਕਿਤਾਬ ਨਾ ਚੱਕਿਓ ਉਹ ਨਕਲੀ ਆ ਕਿਉਂਕਿ ਇਨਸਾਫ ਕਿਉਂ ਨਹੀਂ ਦਿਵਾ ਸਕੇ ਤੁਸੀਂ ਤੁਹਾਡੇ ਇਹ ਸਿੱਖ ਕੁਛ ਨਹੀਂ ਲੱਗਦੇ ਸੀ ਅਸਲੀ ਉਸ ਸੰਵਿਧਾਨ ਦੀ ਰੱਖਿਆ ਅੱਜ ਜਿਹੜੀ ਰਾਹੁਲ ਗਾਂਧੀ ਦੇ ਹੱਥ 'ਚ ਹੁੰਦੀ ਆ ਉਹ ਤਾਂ ਨਕਲੀ ਆ ਅਸਲੀ ਸੰਵਿਧਾਨ ਜਿਹੜਾ ਹੈ ਕੋਆ ਜਿੰਨੇ ਵੰਡਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਸੱਚ ਕਰਕੇ ਦਿਖਾਇਆ ਮਾਈਨੋਰਟੀ 1% ਹੋਵੇ 2% ਹੋਵੇ ਪਰ ਇਨਸਾਫ ਦੇਸ਼ ਦੇ ਵਿੱਚ ਮਿਲੂਗਾ ਚਾਹੇ 140 ਕਰੋੜ ਕਰੋੜ ਦਾ ਦੇਸ਼ ਆ ਚਾਹੇ 2% ਸਿੱਖਵਾਦੀ ਹੋਵੇ ਪਰ ਅੱਜ ਇਨਸਾਫ ਉਹ ਤਰਾਜੂ 'ਚ ਮੈ ਇਟ ਗੈਟ ਟੂ ਬੀ ਨੂਕਾ ਪੈਨਾ ਉਹ ਮੈਂ ਗਲਤ ਸਹੀ ਕਿ ਨਹੀਂ ਰਹਿਣਾ ਚਾਹੁੰਦਾ ਪਰਦੇਸ਼ ਦੇ ਪ੍ਰਧਾਨ ਮੰਤਰੀ ਦੇ ਹੁੰਦੇ ਇਹ ਫੈਸਲਾ ਹੋਇਆ ਕਿ ਕਾਨੂੰਨ ਜਿਹੜਾ ਅੰਨਾ ਸੀ ਕਾਨੂੰਨ ਦੇ ਅੱਖਾਂ ਤੇ ਜਿਹੜੀਆਂ ਪੱਟੀਆਂ ਸੀ ਉਹ ਪੱਟੀ ਕਾਨੂੰਨ ਤੋਂ ਅੱਖਾਂ ਤੋਂ ਜਿਹੜੀ ਲਾ ਕੇ ਇਹ ਵੀ ਫੈਸਲਾ ਜਿਹੜਾ ਹੋਇਆ ਉਹ ਬਹੁਤ ਵੱਡਾ ਫੈਸਲਾ ਹੈ ਉਹੀ ਅੱਜ ਫੈਸਲਾ ਇਹ ਵੀ ਉਹ ਪੱਟੀ ਨਾ ਕੇ ਜਿਹੜੀ ਕਾਂਗਰਸ ਨੇ ਗਾਂਧੀ ਪਰਿਵਾਰ ਨੇ ਛਾੜੀ ਹੋਈ ਸੀ ਕਾਨੂੰਨ ਦੇ ਉੱਤੇ ਉਹ ਪੱਟੀ ਨਾ ਕੇ ਪ੍ਰਧਾਨ ਮੰਤਰੀ ਨੇ ਅੱਜ ਇਨਸਾਫ ਦਿਵਾਇਆ ਉਹਨਾਂ ਦਾ ਮੈਂ ਐਜ਼ ਏ ਇੱਕ ਪੰਜਾਬੀ ਐਜ਼ ਏ ਇੱਕ ਸਿੱਖ ਜਿੱਥੇ ਸਾਨੂੰ ਅੱਜ ਸ਼ਾਂਤੀ ਮਿਲੀ ਹੈ ਜਿੱਥੇ ਸਾਨੂੰ ਅੱਜ ਮੱਲਮ ਲੱਗੀ ਹੈ ਉੱਥੇ ਸਾਡਾ ਵਿਸ਼ਵਾਸ ਅੱਜ ਦੇਸ਼ ਦੇ ਕਾਨੂੰਨ 'ਚ ਉਹਦਾ ਵਿਸ਼ਵਾਸ ਹੋਰ ਵਧਿਆ ਹੈ ਤੇ ਫਿਰ ਆਉਣ ਵਾਲੇ ਦਿਨਾਂ 'ਚ ਹੋਰ ਡਟ ਕੇ ਜਿਹੜੇ 21 ਕੇਸ ਲੜੇ ਜਾਣਗੇ ਤੇ ਬਾਕੀਆਂ ਨੂੰ ਵੀ ਸਖਤ ਤੋਂ ਸਖਤ ਸਜ਼ਾ ਵੀ ਇਹ ਜੇ ਦੋਰਿੰਦੇ ਕਦੇ ਜੇ ਸਖਤ ਤੋਂ ਸਖਤ ਸਜ਼ਾ ਵੀ ਇਹ ਜੇ ਦੋਰਿੰਦੇ ਕਦੇ ਜੇਲ੍ਹ ਤੋਂ ਬਾਹਰ ਨਾ ਸਕਣ ਇਹ ਫਾਂਸੀ ਤਾਂ ਇਹਨਾਂ ਲਈ ਛੁੱਟੀ ਆ ਫਾਂਸੀ ਤਾਂ ਇੱਕ ਦਿਨ 'ਚ ਖੇਡ ਖਤਮ ਹੋ ਜਾਂਦਾ ਇਹ ਲੋਕਾਂ ਨੂੰ ਤਾਂ ਤਾਂ ਉਮਰ ਜਿੰਨਾ ਚਿਰ ਇਹਨਾਂ ਦੇ ਸਾਹ ਚੱਲਦੇ ਉਹਨਾਂ ਚਿਰ ਇਹਨਾਂ ਨੂੰ ਜੇਲ੍ਹ 'ਚ ਰਹਿਣਾ ਚਾਹੀਦਾ ਰੋਜ਼ ਮਰਨ ਦੇ ਜੇ ਇਹਨਾਂ ਨੇ ਸਾਡੇ ਸਿੱਖ ਬੱਚਿਆਂ ਨੂੰ ਫੜੀਆਂ ਭੈਣਾਂ ਬੇਟੀਆਂ ਦੇ ਯਾ ਰੇਪ ਕੀਤੇ ਇਹਨਾਂ ਨੇ ਇਕੱਠੇ ਹੋ ਕੇ ਇਹਨਾਂ ਨੂੰ ਤਾਂ ਰੋਜ਼ ਮਰਨਾ ਚਾਹੀਦਾ ਜੇਲ੍ਹ 'ਚ ਇਹੇ ਜੀ ਸਜ਼ਾ ਹੈ ਜਿਹੜੀ ਇਹਨਾਂ ਨੂੰ ਮਿਲਣੀ ਚਾਹੀਦੀ ਹੈ ਸਰ ਸੱਜਨ ਕੁਮਾਰ ਦੋਸ਼ੀ ਕਰਾਰ ਦੇ ਦਿਆ ਗਿਆ ਹੈ 1984 ਮਾਮਲੇ ਵਿੱਚ ਕਿਸ ਤਰੀਕੇ से देखते हैं आप देखो सब तो पहला तो मैं जेड़े सिख ਉਹਨਾਂ ਦੀ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਕਿਤੇ ਨਾ ਕਿਤੇ ਜਿਹੜੇ ਐਡੇ ਵੱਡੇ ਜ਼ਖਮ ਨੇ ਉਹਨਾਂ ਦੇ ਉਹਨਾਂ ਦੇ ਕਿਤੇ ਨਾ ਕਿਤੇ ਮਲਮ ਲੱਗੀਆਂ ਬਹੁਤ ਤਕਲੀਫ ਉਹ ਪਰਿਵਾਰ ਉਹ ਬਹੁਤ ਦੁਖੀ ਪਰਿਵਾਰ ਇਸ ਲਈ ਇਹਨੇ ਸਾਲਾਂ ਦੇ ਇੱਕ ਤਾਂ ਸਾਰਾ ਕੁਝ ਗਵਾ ਲਿਆ ਇਹ ਜਿਹੜਾ ਕੇਸ ਸੀ ਫਾਦਰ ਤੇ ਬੇਟਾ ਦੋਨਾਂ ਨੂੰ ਇਹ ਸੱਜਨ ਕੁਮਾਰ ਨੇ ਤੇ ਇਹਦੇ ਗੁੰਡਿਆਂ ਨੇ ਉਹਨਾਂ ਨੂੰ ਜਲਾ ਦਿੱਤਾ ਗਿਆ ਮਾਰ ਦਿੱਤਾ ਗਿਆ ਉਦੋਂ ਬਾਅਦ ਕਾਂਗਰਸ ਸਰਕਾਰ ਦੇਖੋ ਮੈਂ ਕਹਿਣਾ ਨਹੀਂ ਚਾਹੁੰਦਾ ਦੁੱਖ ਹੋਰ ਕਿਉਂ ਹੁੰਦਾ ਹੈ ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜੀ 10 ਸਾਲ ਪ੍ਰਾਈਮ ਮਿਨਿਸਟਰ ਸੀ ਜਦੋਂ ਇਹ ਸਾਰੇ ਕੇਸ ਬੰਦ ਹੋਏ ਪਰ ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਜਿਨ੍ਹਾਂ ਨੇ ਇਹ ਸਾਰੇ ਕੇਸ ਸਿੱਖਾਂ ਦੇ ਰੀਓਪਨ ਕੀਤੇ ਰੀਓਪਨ ਕੀਤੇ ਤੇ ਕੋਰਟਾਂ ਦੇ ਵਿੱਚ ਦੁਬਾਰਾ ਇਹ ਕੇਸ ਟ੍ਰਾਇਲ ਸ਼ੁਰੂ ਹੋਏ ਹੋਰਾਂ ਨੂੰ ਮੈਂ ਜਾਣਦਾ ਨਹੀਂ ਉਹਨਾਂ ਦਾ ਵੀ ਧੰਨਵਾਦ ਪਰ ਜਿੰਨਾ ਫੂਲ ਕਸਾ ਜਿਹੜੇ ਸਿੱਧੀ ਮੈਂ ਸਮਝਦਾ ਜਿਨ੍ਹਾਂ ਦੀ ਇੱਕ ਕੇਸਾਂ ਦੇ ਵਿੱਚ ਬਹੁਤ ਵੱਡੀ ਸਮਾਜ ਨੂੰ ਇੱਕ ਕਾਨੂੰਨ ਦੇ ਵਿਸ਼ਵਾਸ ਨੂੰ ਉਹਨਾਂ ਨੇ ਦੁਬਾਰਾ ਜਿਉਂਦਾ ਖੱਣ ਲਈ ਉਹਨਾਂ ਦਾ ਧੰਨਵਾਦ ਕਰਦਾ ਵੀ ਜੋ ਪ੍ਰਧਾਨ ਮੰਤਰੀ ਜੀ ਨੇ ਐਸਆਈਟੀ ਬਣਾ ਕੇ ਹਰ ਕੇਸ ਦੀ ਦੁਬਾਰਾ ਫਾਈਨਡਿੰਗ ਕਰਕੇ ਕੋਰਟ 'ਚ ਲਿਆਂਦਾ ਤੇ ਸਬੂਤਾਂ ਸਵੇਤ ਅੱਜ ਉਹਨਾਂ ਨੂੰ ਸਜ਼ਾ ਮਿਲਣੀ ਸ਼ੁਰੂ ਹੋਈ ਹੈ ਹਜੇ ਬਹੁਤ ਵੱਡੇ ਦਰਦ ਨੇ ਇਹ ਇੱਕ ਮੱਲਮ ਲੱਗਣੀ ਸ਼ੁਰੂ ਹੋਈ ਆ ਤੁਸੀਂ ਇਹ ਦੇਖੋਗੇ ਅੱਜ ਇਹ ਇੱਕ ਬੰਦਾ ਨਹੀਂ ਹੋਰ ਬਹੁਤ ਕੇਸ ਨੇ ਜਿਹੜਾ ਦਾ ਟ੍ਰਾਇਲ ਚੱਲ ਰਿਹਾ ਤੇ ਉਹ ਕੇਸ ਆਉਣ ਵਾਲੇ ਦਿਨਾਂ ਚ ਸੱਜਨ ਕੁਮਾਰ ਟਾਈਟਲਰ ਕਮਲ ਲਾਲ ਪੂਰ ਥੱਲੇ ਜਿਹੜੇ ਬੜੇ ਵੱਡੇ ਇਹਨਾਂ ਦੇ ਗੈਂਗ ਨੇ ਗਾਂਧੀ ਫੈਮਿਲੀ ਦੇ ਉਹਨਾਂ ਨੂੰ ਸਜ਼ਾਂ ਮਿਲਦੀਆਂ ਜਿਹੜੀਆਂ ਉਹ ਸ਼ੁਰੂ ਹੋ ਗਈਆਂ ਤੇ ਸਾਰੇ ਸਿੱਖਾਂ ਦਾ ਦਰਦ ਦਾ ਜਿਹੜਾ ਉਹ ਪ੍ਰਧਾਨ ਮੰਤਰੀ ਜੀ ਨੇ ਅੱਜ ਉਸ ਦਰਦ ਨੂੰ ਵੰਡ ਕੇ ਦਿਖਾਇਆ ਜਿਹੜਾ ਕੰਮ ਕਿਸੇ ਨੇ ਨਹੀਂ ਕੀਤਾ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਦੇਖੋ ਜੇ ਇਹ ਹੀ ਫੈਸਲੇ ਇਹ ਹੀ ਫੈਸਲੇ ਸਿੱਖਾਂ ਦੇ ਹੱਕ 'ਚ ਦੋਸ਼ੀਆਂ ਦੇ ਉਲਟ ਵਿਧਾਨ ਸਭਾ ਇਲੈਕਸ਼ਨ ਤੋਂ ਪਹਿਲਾਂ ਆਏ ਹੁੰਦੇ ਤੇ ਕੀ ਕਹਿਣਾ ਸੀ ਇਹ ਪੋਲਿਟੀਕਲ ਹੈ ਜੀ ਇਹ ਸਿੱਖਾਂ ਨੇ ਵੋਟਾਂ ਲੈਣ ਦੀ ਹੈ ਨਹੀਂ ਇਹ ਫੈਸਲੇ ਸਰਕਾਰ ਬਣਨ ਤੋਂ ਬਾਅਦ ਆਏ ਜਦੋਂ ਬੀਜੇਪੀ ਦੀ ਸਰਕਾਰ ਬਣ ਚੁੱਕੀ ਆ ਦਿੱਲੀ 'ਚ ਉਦੋਂ ਇਹ ਫੈਸਲੇ ਆਏ ਵੀ ਇਹ ਕੋਈ ਵੀ ਕਿਸੇ ਚੀਜ਼ ਦਾ ਸਿਆਸਤ ਨਾਲ ਸੰਬੰਧ ਨਹੀਂ ਵੋਟਾਂ ਦੇ ਨਾਲ ਸੰਬੰਧ ਨਹੀਂ ਤੇ ਮੈਂ ਫੇਰ ਇੱਕ ਵਾਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਦਾ ਸਾਡੇ ਫੂਲਕਾ ਜੀ ਦਾ ਕੋਰਟਸ ਦੇ ਜੱਜ ਸਹਿਬਾਨਾਂ ਦਾ ਪਰ ਬਹੁਤ ਦੁੱਖ ਹੋਇਆ ਜਿਹੜੇ 25000 ਪਰਿਵਾਰ ਨੇ ਨਾ ਜਿਨ੍ਹਾਂ ਨੂੰ ਕੋ-ਕੋ ਕੇ ਮਾਰਿਆ ਗਿਆ ਜਾੜਿਆ ਗਿਆ ਮਰੇ ਚਿੰਨੇ ਮਰਜੀ ਹੋਣ ਪਰ ਇੱਕ ਜੇ ਇੱਕ ਮਰਿਆ ਨਾ ਤੇ ਬਾਕੀ ਉਹਦੇ ਵਾਈਫ ਉਹਦੇ ਬੱਚੇ ਉਹਦੇ ਉਹ ਵੀ ਮਰ ਗਏ ਨਾ ਉਹਨਾਂ ਨੂੰ ਪੜ੍ਹਾਈਆਂ ਮਿਲੀਆਂ ਨਾ ਉਹਨਾਂ ਨੂੰ ਜ਼ਿੰਦਗੀ ਚੰਗੀ ਮਿਲੀ ਨਾ ਉਹ ਕਿਤੇ ਚੰਗੀ ਜ਼ਿੰਦਗੀ ਜੋ ਸਕੇ ਉਹ ਤਾਂ ਬੰਦੇ ਫਲੈਟਾਂਸ ਕਮਰਿਆਂਸ ਕੋਟਰਾਂਜ ਦੋ ਦੋ ਇੱਕ ਇੱਕ ਮਰਲੇ ਦੇ ਅਜ ਉਹ ਤੱਕੀ ਖਾ ਕੇ ਉਹਨਾਂ ਦੀ ਜ਼ਿੰਦਗੀ ਬਤੀਤ ਕੀਤੀ ਹੈ ਇਸ ਕਰਕੇ ਇਹ ਦੁੱਖ ਬਹੁਤ ਵੱਡਾ ਹੈ ਅੱਜ ਜਿਹੜਾ ਜਿਹਨੂੰ ਮੱਲਮ ਲੱਗੀ ਆ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਮੈਂ ਤੁਹਾਨੂੰ ਬਾਰ ਬਾਰ ਕਹਿਣਾ ਅੱਜ ਮੈਂ ਫੂਲਕਾਹੀ ਦਾ ਸੁਣ ਰਿਹਾ ਸੀ ਜਿਹੜੇ ਬੀਜੇਪੀ ਨਾਲ ਕੋਈ ਸੰਬੰਧ ਨਹੀਂਗਾ ਪਰ ਉਹਨਾਂ ਨੇ ਕਿਹਾ ਵੀ ਜੇ ਇੱਕ ਕੋਰਟ ਦੁਆਰਾ ਇਹ ਫੈਸਲੇ ਇਹ ਨਾ ਪ੍ਰਧਾਨ ਮੰਤਰੀ ਜੀ ਲੈਂਦੇ ਵੀ ਐਸਆਈਟੀ ਬਣਾ ਕੇ ਇਹਨਾਂ ਦੀ ਰੀ ਇਨਵੈਸਟੀਗੇਸ਼ਨ ਕਰੋ ਸਾਰਿਆਂ ਦੀ ਕੇਸਾਂ 'ਚ ਸਿੱਖਾਂ ਨੂੰ ਇਨਸਾਫ ਨਹੀਂ ਮਿਲਣਾ ਤੇ ਇਸ ਕਰਕੇ ਐਸੀ ਲੋਕਾਂ ਨੂੰ ਹੋਰ ਜਲਦੀ ਤੋਂ ਜਲਦੀ ਜਿਹੜੇ ਆਪੋ ਅੱਜ ਇੱਕ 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 ਮਤ ਹੋ ਕੇ ਇੱਕ ਮਤ ਹੋ ਕੇ ਸਾਰੇ ਸਿੱਖਾਂ ਨੇ ਪੰਜਾਬੀਆਂ ਨੇ ਇੱਕ ਵਾਦ ਚ ਅੱਜ ਇਹ ਗੱਲ ਕਹਿ ਰਹੇ ਆ ਵੀ ਜੋ ਇਹ ਦੇਸ਼ ਦੇ ਕਾਨੂੰਨ ਨੇ ਸੰਵਿਧਾਨ ਨੇ ਜਿਹੜੀ ਇਹ ਕਿਤਾਬ ਚੱਕੀ ਫਿਰਦੇ ਹੁੰਦੇ ਆ ਨਾ ਇੰਡੀਆ ਲਾਇਸ ਰਾਗੂਲ ਗਾਂਧੀ ਜੀ ਵੀ ਚੱਕੀ ਫਿਰਦੇ ਹੁੰਦੇ ਉਹ ਤਾਂ ਕੱਲੀ ਕਿਤਾਬ ਆ ਤੁਸੀਂ ਤਾਂ ਉਹ ਸੰਵਿਧਾਨ ਉਹ ਸੰਵਿਧਾਨ ਚੂਰ-ਚੂਰ ਕੀਤਾ ਤੁਸੀਂ ਉਸ ਸੰਵਿਧਾਨ ਨਾਲ ਖੇਡੇ ਹੋ ਅੱਜ ਤੋਂ ਬਾਅਦ ਜਿਹੜੇ ਪੰਜਾਬ ਦੇ ਇਹਨਾਂ ਦੇ ਐਮਪੀ ਨੇ ਐਮਐਲਏ ਨੇ ਲੀਡਰ ਨੇ ਕਾਂਗਰਸ ਦੇ ਅੱਜ ਤੋਂ ਬਾਅਦ ਤੁਸੀਂ ਸੰਵਿਧਾਨ ਦੀ ਕਿਤਾਬ ਨਾ ਚੱਕਿਓ ਉਹ ਨਕਲੀ ਹੈ ਕਿਉਂਕਿ ਇਨਸਾਫ ਕਿਉਂ ਨਹੀਂ ਦਿਵਾ ਸਕੇ ਤੁਸੀਂ ਤੁਹਾਡੇ ਇਹ ਸਿੱਖ ਕੁਝ ਨਹੀਂ ਲੱਗਦੇ ਸੀ ਅਸਲੀ ਉਸ ਸੰਵਿਧਾਨ ਦੀ ਰੱਖਿਆ ਅੱਜ ਜਿਹੜੀ ਰਾਹੁਲ ਗਾਂਧੀ ਦੇ ਹੱਥ 'ਚ ਹੁੰਦੀ ਉਹ ਤਾਂ ਨਕਲੀ ਆ ਅਸਲੀ ਸਭ ਦਾ ਹਨ ਜਿਹੜਾ ਏ ਉਹ ਅਜ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਸੱਚ ਕਰਕੇ ਦਿਖਾਇਆ ਮਾਈਨੋਰਟੀ 1% ਹੋਵੇ 2% ਹੋਵੇ ਪਰ ਇਨਸਾਫ ਦੇਸ਼ ਦੇ ਵਿੱਚ ਮਿਲੂਗਾ ਚਾਹੇ 140 ਕਰੋੜ ਕਰੋੜ ਦਾ ਦੇਸ਼ ਆ ਚਾਹੇ 2% ਸਿੱਖਵਾਦੀ ਹੋਵੇ ਪਰ ਅੱਜ ਇਨਸਾਫ ਉਹ ਤਰਾਜੂ 'ਚ ਮੈ ਇਗਾਣੇ ਬੀ ਨੂ ਕਰੂੰਗਾ ਪਹਿਲਾ ਉਹ ਵੀ ਮੈਂ ਗਲਤ ਸਹੀ ਨਹੀਂ ਰਹਿਣਾ ਚਾਹੁੰਦਾ ਪਰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਹੁੰਦੇ ਫੈਸਲਾ ਹੋਇਆ ਵੀ ਕਾਨੂੰਨ ਜਿਹੜਾ ਅੰਨਾ ਸੀ ਕਾਨੂੰਨ ਦੇ ਅੱਖਾਂ ਤੇ ਜਿਹੜੀਆਂ ਪੱਟੀਆਂ ਸੀ ਉਹ ਪੱਟੀ ਕਾਨੂੰਨ ਤੋਂ ਅੱਖਾਂ ਤੋਂ ਜੜੀ ਲਾ ਕੇ ਇਹ ਵੀ ਫੈਸਲਾ ਜਿਹੜਾ ਹੋਇਆ ਉਹ ਬਹੁਤ ਵੱਡਾ ਫੈਸਲਾ ਹੈ ਉਹੀ ਅੱਜ ਫੈਸਲਾ ਹੈ ਵੀ ਉਹ ਪੱਟੀ ਨਾ ਕੇ ਜਿਹੜੀ ਕਾਂਗਰਸ ਨੇ ਗਾਂਧੀ ਪਰਿਵਾਰ ਨੇ ਛਾੜੀ ਹੋਈ ਸੀ ਕਾਨੂੰਨ ਦੇ ਉੱਤੇ ਉਹ ਪੱਟੀ ਨਾ ਕੇ ਪ੍ਰਧਾਨ ਮੰਤਰੀ ਨੇ ਅੱਜ ਇਨਸਾਫ ਦਿਵਾਇਆ ਉਹਨਾਂ ਦਾ ਮੈਂ ਐਜ਼ ਏ ਇੱਕ ਪੰਜਾਬੀ ਐਜ਼ ਏ ਇੱਕ ਸਿੱਖ ਜਿੱਥੇ ਸਾਨੂੰ ਅੱਜ ਸ਼ਾਂਤੀ ਮਿਲੀ ਹੈ ਜਿੱਥੇ ਸਾਨੂੰ ਅੱਜ ਮੱਲਮ ਲੱਗੀ ਆ ਉੱਥੇ ਸਾਡਾ ਵਿਸ਼ਵਾਸ ਅਜ ਦੇਸ਼ ਦੇ ਕਾਨੂੰਨ 'ਚ ਉਹਦਾ ਵਿਸ਼ਵਾਸ ਹੋਰ ਵਧਿਆ ਹੈ ਤੇ ਫਿਰ ਆਉਣ ਵਾਲੇ ਦਿਨਾਂ 'ਚ ਹੋਰ ਡਟ ਕੇ ਜਿਹੜੇ ਇਹ ਕੇਸ ਰਲੇ ਜਾਣਗੇ ਤੇ ਬਾਕੀਆਂ ਨੂੰ ਵੀ ਸਖਤ ਤੋਂ ਸਖਤ ਸਜ਼ਾ ਵੀ ਇਹ ਜੇ ਦਰਿੰਦੇ ਕਦੇ ਜੀ ਸਖਤ ਤੋਂ ਸਖਤ ਸਜ਼ਾ ਇਹ ਅਹ ਜੀ ਦੋਰਿੰਦੇ ਕਦੇ ਜੇਲ੍ਹ ਤੋਂ ਬਾਹਰ ਨਾ ਆ ਸਕਣ ਇਹ ਫਾਂਸੀ ਤਾਂ ਇਹਨਾਂ ਲਈ ਛੁੱਟੀ ਆ ਫਾਂਸੀ ਤਾਂ ਇੱਕ ਦਿਨ ਚ ਖੇਡ ਖਤਮ ਹੋ ਜਾਂਦਾ ਇਹ ਲੋਕਾਂ ਨੂੰ ਤਾਂ ਤਾਂ ਉਮਰ ਜਿੰਨਾ ਚਿਰ ਇਹਨਾਂ ਦੇ ਸਾਹ ਚੱਲਦੇ ਉਹਨਾਂ ਚਿਰ ਇਹਨਾਂ ਨੂੰ ਜੇਲ੍ਹ ਚ ਰਹਿਣਾ ਚਾਹੀਦਾ ਰੋਜ਼ ਮਰਦੇ ਇਹ ਜੇ ਇਹਨਾਂ ਨੇ ਸਾਡੇ ਸਿੱਖ ਬੱਚਿਆਂ ਨੂੰ ਫੜੀਆਂ ਭੈਣਾਂ ਬੇਟੀਆਂ ਦੇ ਜਾਂ ਰੇਪ ਕੀਤੇ ਇਹਨਾਂ ਨੇ ਇਕੱਠੇ ਹੋ ਕੇ ਇਹਨਾਂ ਨੂੰ ਤਾਂ ਰੋਜ਼ ਮਰਨਾ ਚਾਹੀਦਾ ਜੇਲ੍ਹ ਚ ਇਹ ਜੀ ਸੰਗਤ ਜਿਹੜੀ ਇਹਨਾਂ ਨੂੰ ਮਿਲਣੀ ਚਾਹੀਦੀ। ਸਰ ਸੱਜਨ ਕੁਮਾਰ ਦੋਸ਼ੀ ਕਰਾਰ ਦੇ ਦਿਆ ਗਿਆ ਹੈ 1984 ਮਾਮਲੇ ਵਿੱਚ ਕਿਸ ਤਰੀਕੇ से देखते हैं आप? देखो सबसे पहला तो मैं जेड़े सिख ਉਹਨਾਂ ਦੇ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਕਿਤੇ ਨਾ ਕਿਤੇ ਜਿਹੜੇ ਐਡੇ ਵੱਡੇ ਜ਼ਖਮ ਨੇ ਉਹਨਾਂ ਦੇ ਉਹਨਾਂ ਦੇ ਕਿਤੇ ਨਾ ਕਿਤੇ ਮਲਮ ਲੱਗੀ। ਬਹੁਤ ਤਕਲੀਫ 'ਚ ਉਹ ਪਰਿਵਾਰ ਉਹ ਬਹੁਤ ਦੁਖੀ ਪਰਿਵਾਰ ਪਿਛਲੇ ਇੰਨੇ ਸਾਲਾਂ ਦੇ ਇੱਕ ਤਾਂ ਸਾਰਾ ਕੁਝ ਗਵਾ ਲਿਆ ਇਹ ਜਿਹੜਾ ਕੇਸ ਫਾਦਰ ਤੇ ਬੇਟਾ ਦੋਨਾਂ ਨੂੰ ਇਹ ਸਰਜਨ ਕੁਮਾਰ ਨੇ ਤੇ ਇਹਨੇ ਗੁੰਡਿਆਂ ਨੇ ਉਹਨਾਂ ਨੂੰ ਜਲਾ ਦਿੱਤਾ ਗਿਆ ਮਾਰ ਦਿੱਤਾ ਗਿਆ ਉਦੋਂ ਬਾਅਦ ਕਾਂਗਰਸ ਸਰਕਾਰ ਦੇਖੋ ਮੈਂ ਕਹਿਣਾ ਨਹੀਂ ਚਾਹੁੰਦਾ ਦੁੱਖ ਹੋਰ ਕਿਉਂ ਹੁੰਦਾ ਹੈ ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜੀ 10 ਸਾਲ ਪ੍ਰਾਈਮ ਮਿਨਿਸਟਰ ਸੀ ਜਦੋਂ ਇਹ ਸਾਰੇ ਕੇਸ ਬੰਦ ਹੋਏ ਪਰ ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇਸ਼ ਦੇ ਗ੍ਰਹਿ ਮੰਤਰੀ